ਨਮਸਕਾਰ ਪਿਆਰੇ ਕਿਸਾਨ ਵੀਰੋ, ਅੱਜ ਆਪਾਂ ਫਿਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਸ਼੍ਰੀ ਰਾਮ ਕੰਪਨੀ ਦਾ ਸ਼੍ਰੀ ਰਾਮ ਜੀਵਾ ਅਤੇ ਸ਼੍ਰੀ ਰਾਮ ਕੰਪਨੀ ਦਾ ਹੀ ਸ਼੍ਰੀ ਰਾਮ ਪ੍ਰੋਟੋਬਜ਼। ਇਹ ਦੋਨਾਂ ਦੀ ਜੋੜੀ ਆਪਾਂ ਅੱਜ ਜੀਰੀ ਦੇ ਵਿੱਚ ਇਹਦੀ ਵਰਤੋਂ ਜਾਣਾਂਗੇ ਵੀ ਕਿਵੇਂ ਇਹਦੀ ਵਰਤੋਂ ਕਰਨੀ ਆ। ਤਿੰਨ ਕਿਲੋ ਪ੍ਰਤੀ ਏਕੜ ਸ਼੍ਰੀ ਰਾਮ ਜੀਵਾ ਅਤੇ ਪੰਜ ਸੌ ਐਮ ਐਲ ਪ੍ਰਤੀ ਏਕੜ ਸ਼੍ਰੀ ਰਾਮ ਪ੍ਰੋਟੋਬਜ਼, ਦੋਹਾਂ ਨੂੰ ਰੇਤੇ ਦੇ ਵਿੱਚ ਮਿਲਾ ਕੇ ਅਤੇ ਯੂਰੀਆ ਦੇ ਵਿੱਚ ਵੀ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਪਹਿਲੇ ਜਾਂ ਦੂਜੇ ਰੇਹ ਦੇ ਨਾਲ ਇਸ ਦੀ ਵਰਤੋਂ ਕਰੋ, ਇਸ ਦਾ ਤੁਸੀਂ ਛਿੱਟਾ ਦੇ ਸਕਦੇ ਹੋ। ਮਾਈਕੋਰਾਜਾ ਜੋ ਕਿ ਜੀਵਾ ਦੇ ਵਿੱਚ ਹੈ, ਜੜ੍ਹਾਂ ਦੀ ਬਹੁਤ ਜ਼ਿਆਦਾ ਗਰੋਥ ਕਰਦਾ ਹੈ। ਇਹਦੇ ਵਿੱਚ ਚੌਦਾਂ ਮਾਈਕਰੋ ਨਿਊਟ੍ਰੀਐਂਟ, ਗਲੂਕੋਸ, ਜ਼ਿੰਕ ਅਤੇ ਪ੍ਰੋਟੀਨ। ਰੇਤਲੀ ਥਾਂ ਵਾਸਤੇ ਵੀ ਇਹ ਬਹੁਤ ਹੀ ਵਧੀਆ ਕੰਮ ਕਰਦਾ ਹੈ। ਜੀਰੀ ਤੁਰੰਤ ਹੀ ਚੱਲਣ ਲੱਗ ਜਾਂਦੀ ਆ ਅਤੇ ਰਿਜ਼ਲਟ ਆਪਾਂ ਨੂੰ ਵਧੀਆ ਮਿਲਦਾ। ਇਸਦਾ ਜੋ ਰਿਜ਼ਲਟ ਹੈ ਉਹ ਦਾਣਾ ਪੱਕਣ ਤੱਕ ਪੂਰਾ ਰਹਿੰਦਾ ਹੈ, ਬੱਲੀ ਦੇ ਵਿੱਚ ਵੀ ਕੋਈ ਫੜਾ ਵਗੈਰਾ ਨਹੀਂ ਰਹਿੰਦਾ। ਧੰਨਵਾਦ।